ਮੌਸਮ ਬਦਲਣ ਦੇ ਨਾਲ, ਚਾਹੇ ਗਰਮੀ ਤੋਂ ਸਰਦੀ ਵਾਲਾ ਮੌਸਮ ਹੋਵੇ ਜਾਂ ਫਿਰ ਸਰਦੀ ਤੋਂ ਗਰਮੀ ਵਾਲਾ ਮੌਸਮ ਹੋਵੇ, ਤੇ ਸਾਹ ਜਿਨ੍ਹਾਂ ਦੇ ਔਖੇ ਹੋ ਜਾਂਦੇ ਨੇ, ਅਜਿਹੇ ਦੇ ਵਿੱਚ ਉਹਨਾਂ ਦਾ ਹੱਲ ਕੀ ਹੈ?
ਚਮਚਾ ਅੰਦਰ ਤੇ ਖੰਘ jalandhar, ਗੱਲ ਹੋਈ ਸੀਗੀ ਨਾ। ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਮੈਮ, ਉਹ ਵਾਕਈ ਅਸੀਂ ਪੁਰਾਣੀ ਵੀਡੀਓ ਦੇਖੀ ਹੋਈ ਸੀ, ਉਹ ਪ੍ਰੂਵ ਹੋ ਗਿਆ। ਜਿੰਨੇ ਪੇਸ਼ੈਂਟ ਮੇਰੇ ਕੋਲ ਆਉਂਦੇ ਹੈਗੇ, ਸੈਂਪਲ ਤੌਰ ਤੇ ਆਪਾਂ ਹਰ ਇੱਕ ਨੂੰ ਇਹ ਦੇ ਵੀ ਦਈਦੀ ਹੈ।
ਜੀ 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 ਜੀ।
ਇਹਨੂੰ ਤੁਸੀਂ ਟੇਸਟ ਕਰਕੇ ਦੇਖੋ ਸਰ, ਤੁਹਾਨੂੰ ਹੁਣੇ ਹੀ ਫੀਲ ਹੋਣ ਲੱਗ ਜਾਣਾ ਵੀ ਇਹਦੇ ਨਾਲ ਇਮਿਊਨਿਟੀ ਵੀ ਤੁਹਾਡੀ ਕਿੰਨੀ ਚਾਰਜ ਹੋ ਜਾਣੀ ਹੈ।
ਅੱਛਾ, ਅਚਾਨਕ ਕਿਸੇ ਨੂੰ ਅਸਥਮੇ ਦਾ ਅਟੈਕ ਆ ਗਿਆ, ਅਚਾਨਕ, ਮਤਲਬ ਕੋਈ ਪਤਾ ਨਹੀਂ ਹੈਗਾ ਕਦੋਂ ਕਿਸ ਤਰੀਕੇ ਨਾਲ ਅਟੈਕ ਆ ਜਾਵੇ, ਕਿੱਥੇ ਆ ਜਾਵੇ, ਕਿਵੇਂ ਆ ਜਾਵੇ, ਕੋਈ ਟਰੈਵਲਿੰਗ 'ਚ ਹੈ, ਕੋਈ ਕੰਮ ਤੇ ਹੈ, ਕੋਈ ਸਕੂਲ 'ਚ ਹੈ, ਤੇ ਉਹਦੇ ਤੋਂ ਇਹ ਬਚਾਅ ਕਰੇਗਾ ਇਹ ਚਮਚਾ?
ਬਹੁਤ ਔਖਾ ਸਾਹ ਆ ਰਿਹਾ, ਡਾਕਟਰ ਕਹਿ ਰਹੇ ਸੇਵਾ ਕਰ ਲਓ, ਤੇ ਅਸੀਂ ਉੱਥੇ ਰੱਖਿਆ ਹੋਇਆ। ਸਰ ਮੰਨੋਗੇ, ਇਸੇ ਸਵਾਸਨੀਲ ਗੋਲਡ ਨੇ ਉਹ ਪੇਸ਼ੈਂਟ ਨੂੰ ਹਫਤੇ 'ਚ ਤੰਦਰੁਸਤ।
ਅਲਰਜੀਕ ਅਸਥਮਾ ਹੈ। ਅਲਰਜੀਕ ਅਸਥਮਾ ਕੀ ਹੁੰਦਾ ਜੀ?
ਇਹਦਾ ਜਿਹੜਾ ਏਅਰਵੇ ਹੈ ਨਾ, ਉਹ ਨੈਰੋ ਹੋ ਕੇ ਜਿਹੜੀ ਮਿਊਕਸ ਯਾਨੀ ਬਲਗਮ, ਅਸੀਂ ਨੱਕ ਦੇ ਥਰੂ ਸਾਹ ਲੈਂਦੇ ਹਾਂ, ਜਦੋਂ ਸਾਡੇ ਨੱਕ ਦੇ ਥਰੂ ਸਾਹ ਸਾਡੇ ਤੋਂ ਲਿਆ ਨਹੀਂ ਜਾਂਦਾ, ਯਾਨੀ ਏਅਰਵੇ ਸਾਡਾ ਨੈਰੋ ਹੋ ਜਾਂਦਾ।
ਨੈਰੋ ਮਤਲਬ ਜੀ?
ਇਹਦੇ ਇੰਨੇ ਅਣਗਿਣਤ ਫਾਇਦੇ ਆ। ਤੇ ਜਿਨ੍ਹਾਂ ਨੂੰ ਰੇਸ਼ੇ ਦੀ ਪ੍ਰੋਬਲਮ ਹੈ, ਉਹ ਮਲੱਠੀ ਬਿਨਾਂ ਤਾਂ ਉਹਨਾਂ ਦਾ ਦਿਨਚਰਿਆ ਹੀ ਨਹੀਂ ਹੈ।
ਜੀ ਜੀ।
ਸਰ ਸ਼ਹਿਦ ਉਹਨਾਂ ਨੇ ਇਹਦੇ 'ਚ ਪਾ ਸਕਦੇ ਹੈਗੇ, ਜਿਵੇਂ ਆਪਾਂ ਹੁਣੇ ਗੱਲ ਕੀਤੀ, ਮਲੱਠੀ ਤੇ ਸ਼ਹਿਦ ਮਿਕਸ ਕਰ ਸਕਦੇ ਆ, ਅਦਰਕ ਤੇ ਸ਼ਹਿਦ ਮਿਕਸ ਕਰ ਸਕਦੇ ਆ, ਅਤੇ ਹਲਦੀ ਦੇ ਵਿੱਚ ਵੀ ਉਹ ਸ਼ਹਿਦ ਪਾ ਕੇ।
ਮੁਲੱਠੀ ਤੇ ਸ਼ਹਿਦ, ਠੀਕ ਹੈ। ਜੇਕਰ ਰਾਤ ਹੋਣ ਤੋਂ ਪਹਿਲਾਂ ਇੱਕ ਚਮਚਾ ਇਹਦਾ ਇਸਤੇਮਾਲ ਕਰ ਲੈਣ, ਮਤਲਬ ਸੌਣ ਤੋਂ ਪਹਿਲਾਂ, ਕੀ ਸਵੇਰ ਤੱਕ ਉਹਨਾਂ ਦੀ ਸਾਰੀ ਗੰਦਗੀ ਇਹ ਚਮਚਾ ਬਾਹਰ ਕੱਢ ਦੂਗਾ?
ਵੀ ਅਸੀਂ ਜਿਹੜੀ ਸਵਾਸਨੀ ਬਣਾਈ ਹੈ, ਉਹ ਇੱਕ ਤਾਸੀਰ ਦੇ ਅਕੋਰਡਿੰਗ ਨਹੀਂ ਬਣਾਈ।
ਜੀ ਜੀ।
ਜਿਹਦੀ ਕਫ ਤੇ ਵਾਤ ਪ੍ਰਕਿਰਤੀ ਹੈ ਉਹਦੇ ਲਈ ਅਲੱਗ, ਜਿਹੜੀ ਕਫ ਤੇ ਪਿੱਤ ਹੈ ਉਹਦੇ ਲਈ ਅਲੱਗ।
ਠੀਕ ਹੈ,
ਸਰ ਇਹ ਮੈਡੀਸਨ ਜਿਹੜੀ ਹੈ ਪਿੱਤ ਵਾਲਿਆਂ ਵਾਸਤੇ ਹੈ ਤਾਂ ਇਹ ਕਫ ਵਾਲਿਆਂ ਵਾਸਤੇ ਹੈਗੀ ਹੈ।
ਠੀਕ। ਇਹਨਾਂ ਨੂੰ ਲਗਾਤਾਰ ਹੀ ਹੁੰਦੀ ਰਹਿੰਦੀ ਜੀ,
ਹਾਂ, ਜਿਵੇਂ ਉਹ
ਹਰ ਵੇਲੇ, ਹਰ 2 4 5 ਮਿੰਟ ਬਾਅਦ ਗਲਾ ਸਾਫ਼ ਕਰਨਾ ਪੈਂਦਾ ਉਹਨਾਂ ਨੂੰ।
ਉਹਨਾਂ ਦੀ ਨਾ ਬਲਗਮ ਬਾਹਰ ਰਿਲੀਜ਼ ਨਹੀਂ ਹੁੰਦੀ ਗੀ। ਜਦੋਂ ਤੱਕ ਬਲਗਮ ਬਾਹਰ ਰਿਲੀਜ਼ ਨਹੀਂ ਹੋਊਗੀ, ਉਹਨਾਂ ਦਾ ਦਿਲ ਕਰੂਗਾ ਕਰਕੇ ਅਸੀਂ ਬਲਗਮ ਕੱਢ ਦਈਏ, ਪਰ ਨਿਕਲਦੀ ਹੈ ਨਹੀਂ।
ਓਕੇ। ਜੀ ਜੀ ਜੀ। ਪਰ ਨਿਕਲਦੀ ਨਹੀਂ। ਮੌਸਮ ਬਦਲਣ ਦੇ ਨਾਲ ਨਾਲ ਕਈਆਂ ਦੇ ਸਾਹ ਵੀ ਬਦਲ ਜਾਂਦੇ ਨੇ। ਕਈਆਂ ਦੇ ਸਾਹ ਸੌਖੇ ਹੋ ਜਾਂਦੇ ਨੇ ਤੇ ਕਈਆਂ ਦੇ ਸਾਹ ਔਖੇ ਹੋ ਜਾਂਦੇ ਨੇ। ਜਿਨ੍ਹਾਂ ਦੇ ਸਾਹ ਸੌਖੇ ਨੇ ਉਹ ਤਾਂ ਠੀਕ ਹੈ, ਪਰ ਜਿਨ੍ਹਾਂ ਦੇ ਸਾਹ ਮੌਸਮ ਬਦਲਣ ਦੇ ਨਾਲ, ਚਾਹੇ ਗਰਮੀ ਤੋਂ ਸਰਦੀ ਵਾਲਾ ਮੌਸਮ ਹੋਵੇ ਜਾਂ ਫਿਰ ਸਰਦੀ ਤੋਂ ਗਰਮੀ ਵਾਲਾ ਮੌਸਮ ਹੋਵੇ, ਤੇ ਸਾਹ ਜਿਨ੍ਹਾਂ ਦੇ ਔਖੇ ਹੋ ਜਾਂਦੇ ਨੇ, ਅਜਿਹੇ ਦੇ ਵਿੱਚ ਉਹਨਾਂ ਦਾ ਹੱਲ ਕੀ ਹੈ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਤੁਹਾਡੀ ਜਿਹੜੀ ਗੱਲਬਾਤ ਹੈਗੀ ਹੈ, ਬੜੀ ਖਾਸ ਗੱਲਬਾਤ, ਖਾਸ ਕਰਕੇ ਆਪਣੇ ਸਾਹ ਸੌਖੇ ਕਰਨ ਵਾਲੀ ਗੱਲਬਾਤ ਅਸੀਂ ਅੱਜ ਕਰਵਾ ਰਹੇ ਹਾਂ senior nursing officer Harmeet Kaur ji ਨਾਲ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਮ, ਸਾਡਾ ਜਿਹੜਾ ਨੁਸਖਾ ਹੈਗਾ, ਫਾਰਮੂਲਾ ਹੈਗਾ, ਅਸੀਂ ਪਿਛਲੀ ਤੋਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ, ਡਾਕਟਰ ਗੁਰਮੀਤ ਜੀ ਨੇ ਜਿਹੜਾ ਘਰ ਦੇ ਵਿੱਚ ਬੈਠ ਕੇ ਬੜੀ ਮਿਹਨਤ ਦੇ ਨਾਲ ਉਹ ਨੁਸਖਾ ਫਾਰਮੂਲਾ ਜਿਹੜਾ ਬਣਾਉਂਦੇ ਨੇ, ਤੇ ਫਿਰ ਉਹਦੇ ਨਾਲ ਸਾਹ ਤਾਂ ਸੌਖੇ ਆਉਣ ਲੱਗ ਜਾਂਦੇ ਨੇ। ਫਿਰ ਇਹ ਜਿਹੜਾ ਟੌਪਿਕ ਛੇੜਨ ਦਾ ਅੱਜ ਤੁਹਾਡਾ ਕੀ ਮਤਲਬ ਕੀ ਹੈ ਜੀ?
ਸਰ, ਤੁਹਾਡਾ ਸਵਾਲ ਬਿਲਕੁਲ ਸਹੀ ਹੈ ਵੀ ਮੈਂ ਆਪਣੇ ਟੌਪਿਕਸ ਤੋਂ ਹਟ ਕੇ ਅੱਜ ਮੈਨੂੰ ਕਿਉਂ ਰੂਬਰੂ ਹੋਣਾ ਪਿਆ ਦਰਸ਼ਕਾਂ ਦੇ ਨਾਲ, ਕਿਉਂਕਿ ਜਿਹੜੇ ਫਾਰਮੂਲੇਸ਼ਨ ਡਾਕਟਰ ਗੁਰਮੀਤ ਸਿੰਘ ਜੀ ਨੇ ਪਿਛਲੀ ਵਾਰ ਦਿੱਤੀ ਸੀਗੀ, ਹੈ ਨਾ, ਤੇ ਉਸ ਤੋਂ ਬਾਅਦ ਬੜੇ ਪੇਸ਼ੈਂਟ ਦੇ ਕਾਲ, ਸਰ ਮੈਨੂੰ ਅਣਗਿਣਤ ਕਹਿਣਾ ਰੋਂਗ ਨਹੀਂ ਹੋਏਗਾ, ਪੇਸ਼ੈਂਟ ਦੀ ਕਾਲ ਆਈਆਂ, ਉਹਨਾਂ ਨੇ ਜਿਵੇਂ ਤਿਵੇਂ ਕੋਈ ਇੱਕ ਅੱਧੀ ਜਿਵੇਂ ਆਈਟਮ ਮਿਸ ਹੋ ਗਈ, ਉਹਨਾਂ ਨੇ ਬਣਾਇਆ ਤੇ ਉਸ ਤੋਂ ਬਾਅਦ ਬਣਾਉਣ ਬਾਅਦ ਉਹ ਕਹਿੰਦੇ ਕਿ ਮੈਡਮ ਜਿਵੇਂ ਤੁਸੀਂ ਦੱਸਦੇ ਹੋ ਨਾ, ਡਾਕਟਰ ਸਾਹਿਬ ਨੇ ਕਿਹਾ ਸੀ ਇੱਕ ਵੀਡੀਓ 'ਚ ਚਮਚਾ ਅੰਦਰ ਤੇ ਖੰਘ jalandhar, ਗੱਲ ਹੋਈ ਸੀਗੀ ਨਾ, ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਮੈਮ ਉਹ ਵਾਕਈ ਅਸੀਂ ਪੁਰਾਣੀ ਵੀਡੀਓ ਦੇਖੀ ਹੋਈ ਸੀ, ਉਹ ਪ੍ਰੂਵ ਹੋ ਗਿਆ ਵੀ ਅਸੀਂ ਝਟਪਟ ਇਹ ਤਾਂ ਅਸੀਂ ਆਪ ਠੀਕ ਹੋਣ ਲੱਗ ਗਏ।
ਜੀ ਜੀ ਬਿਲਕੁਲ। ਹੂੰ ਹੂੰ
ਤੇ ਹੁਣ ਇਹਨਾਂ ਦਿਨਾਂ 'ਚ ਕਾਲਸ ਆ ਰਹੀਆਂ, ਕਹਿੰਦੇ ਕਿ ਮੈਡਮ ਵੀ ਇੰਨਾ ਕੁਇਕ ਰਿਜ਼ਲਟ ਕਿੱਦਾਂ ਆ ਰਿਹਾ, ਕਿਉਂਕਿ ਹੋਰ ਵੀ ਬੜੇ ਡਾਕਟਰ ਸਰ, ਸਾਡੇ ਵਰਗੇ ਬਹੁਤ vaid ਡਾਕਟਰ ਸਭ ਦੱਸਦੇ ਹੀ ਹੈ ਫਾਰਮੂਲੇਸ਼ਨ, ਪਰ ਉਹ ਕਹਿੰਦੇ ਕਿ ਤੁਹਾਡੀ ਫਾਰਮੂਲੇਸ਼ਨ ਦੇ ਨਾਲ ਕੁਇਕ ਰਿਜ਼ਲਟ ਅਸੀਂ ਘਰ ਬਣਾਈਏ, ਸਾਨੂੰ ਆ ਰਿਹਾ, ਅਸੀਂ ਹੁਣ ਆਪਣੇ ਘਰ ਦੇ ਰਿਸ਼ਤੇਦਾਰਾਂ ਨੂੰ ਵੀ ਬਣਾ ਬਣਾ ਕੇ ਦੇਣ ਲੱਗ ਗਏ ਆ।
ਹੂੰ ਠੀਕ ਹੈ, ਠੀਕ ਹੈ,
ਤੇ ਉਹ ਸਿਰਫ ਮੈਂ ਇਹੀ ਅੱਜ ਸਮਝਾਉਣਾ ਵੀ ਇਹਦਾ ਕੁਇਕ ਰਿਜ਼ਲਟ ਪ੍ਰੇਮ ayurveda ਵਾਲੇ ਸਵਾਸਨੀਲ ਦਾ ਕੁਇਕ ਰਿਜ਼ਲਟ ਕਿੱਦਾਂ ਆ ਰਿਹਾ।
ਠੀਕ ਹੈ ਜੀ। ਜੀ, ਕਿੱਦਾਂ ਰਿਹਾ ਜੀ?
ਸਰ ਆਪਾਂ ਇਹ ਲੌਜੀਕਲੀ ਸਮਝਾਉਂਦੇ ਆ ਸਰ।
ਬਿਲਕੁਲ ਬਿਲਕੁਲ।
ਹੁਣ ਦੇਖੋ ਗੱਲ ਇਹ ਆ ਵੀ ਜਿੱਥੇ ਡਾਕਟਰਸ ਕਹਿੰਦੇ ਹੈਗੇ ਆ ਕਿ ਇਹ ਅਸਥਮਾ ਹੈ, ਇਹ ਸਾਈਨਸ ਹੈ, ਤੇ ਇਹਨੂੰ ਐਲਰਜੀ ਹੋ ਗਈ, ਤੇ ਇਹਦਾ ਮਾਈਗ੍ਰੇਨ ਬਣ ਗਿਆ, ਬੜੇ ਤਰ੍ਹਾਂ ਦੀ ਕਾਈਂਡਸ। ਪਰ
ਮਤਲਬ ਉਹ ਜਦੋਂ ਅਸੀਂ ਡਾਕਟਰ ਨਾਲ ਗੱਲਬਾਤ ਕਰਦੇ ਨੇ ਜੀ ਸਾਹ ਔਖਾ ਆਉਣ ਦੇ ਬਾਬਤ, ਤਾਂ ਉਹ ਕਹਿੰਦੇ ਨੇ ਵੀ ਜਿਹੜਾ ਇਹ ਅਲਰਜੀਕ ਅਸਥਮਾ ਹੈ, ਅਲਰਜੀਕ ਅਸਥਮਾ ਕੀ ਹੁੰਦਾ ਜੀ?
ਸਰ ਉਹਦੇ ਬਾਰੇ ਹੀ ਡਿਸਕਸ ਕਰਦੇ ਹਾਂ। ਦੇਖੋ ਹੁਣ ਇਹ ਵਨ ਏਅਰਵੇ, ਨੋਜ਼ ਕਿੰਨਾ ਇੱਕ, ਹਰ ਇੱਕ ਦਾ ਇੱਕ ਹੀ ਨੋਜ਼ ਹੈ ਸਰ, ਵਨ ਏਅਰਵੇ ਤੇ ਵਨ ਡਿਜ਼ੀਜ਼, but depends upon the length of the disease, from where it starts, ਇਹ ਕਿੱਥੋਂ ਸ਼ੁਰੂ ਹੋਈ ਹੈ ਤੇ how long it covers, ਮਤਲਬ ਉਸਨੇ ਕਿੰਨਾ ਟਾਈਮ ਲੈ ਕੇ ਇਹ ਕ੍ਰੋਨਿਕ ਬਣ ਗਈ ਹੈਗੀ ਹੈ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ
ਪਰ ਜਿਵੇਂ ਇੱਕ ਸਾਹ, ਇੱਕ ਨੋਜ਼, ਉੱਥੋਂ ਸ਼ੁਰੂਆਤ ਕਿੱਥੋਂ ਹੁੰਦੀ ਹੈ ਸਰ? ਜਿਵੇਂ ਅਸੀਂ ਲੌਜੀਕਲੀ ਹੁਣ ਸਮਝਾਉਂਦੇ ਹੀ ਅਗਰ ਮੈਡੀਕਲ ਟਰਮ ਦੇ ਅਕੋਰਡਿੰਗ ਅਸੀਂ ਡਾਇਗਰਾਮ ਰੱਖਦਿਆਂ ਹੋਇਆਂ, ਸਭ ਤੋਂ ਪਹਿਲਾਂ ਸਰ ਇਹ ਆਪਾਂ ਡਾਇਗਰਾਮ ਇਹੀ ਸਮਝਾਉਣਾ ਕਿ ਜਿਵੇਂ ਇਹ ਨੋਜ਼ ਬਣਾਇਆ, ਹੁਣ ਹੁੰਦਾ ਕੀ ਹੈ ਸਰ, ਸਾਡਾ ਜਿਹੜਾ ਨੱਕ ਦਾ ਜਿਹੜਾ ਏਅਰਵੇ ਹੈ ਨਾ ਸਰ, ਇਹ ਨੈਰੋ ਹੋ ਜਾਂਦਾ ਜੀ।
ਜੀ। ਅੱਛਾ, ਇਹ ਕੀ ਹੈ ਜੀ? ਅੱਛਾ ਜੀ, ਹਾਂਜੀ। ਆ ਮਤਲਬ ਆ ਸਾਡਾ ਨੱਕ ਆ ਗਿਆ, ਠੀਕ ਹੈ ਜੀ।
ਹਾਂ, ਨੱਕ ਆ ਗਿਆ, ਇਹ ਤੇ ਛਾਪਤਾ ਆਪਾਂ, ਹਨਾ।
ਤੇ ਇਹੀ ਤੁਸੀਂ ਇਹਦੇ ਤੇ ਛਾਪਤਾ, ਠੀਕ ਹੈ ਜੀ।
ਤੇ ਹੁਣ ਹੁੰਦਾ ਕੀ ਹੈ, ਇਹਦੀ ਪੋਸਟੀਰੀਅਰ ਵਾਲ, ਯਾਨੀ ਜਿਵੇਂ ਪੋਸਟੀਰੀਅਰ ਵਾਲ ਇਹਦੇ ਪਿਛਲੇ ਪਾਸੇ ਇਹਦਾ ਜਿਹੜਾ ਏਅਰਵੇ ਹੈ ਨਾ, ਉਹ ਨੈਰੋ ਹੋ ਕੇ ਜਿਹੜੀ ਮਿਊਕਸ ਯਾਨੀ ਬਲਗਮ, ਅਸੀਂ ਨੱਕ ਦੇ ਥਰੂ ਸਾਹ ਲੈਂਦੇ ਹਾਂ, ਜਦੋਂ ਸਾਡੇ ਨੱਕ ਦੇ ਥਰੂ ਸਾਹ ਸਾਡੇ ਤੋਂ ਲਿਆ ਨਹੀਂ ਜਾਂਦਾ, ਯਾਨੀ ਏਅਰਵੇ ਸਾਡਾ ਨੈਰੋ ਹੋ ਜਾਂਦਾ, ਮਤਲਬ ਟਾਈਟ ਹੋ ਜਾਂਦਾ ਹੈਗਾ।
ਨੈਰੋ ਮਤਲਬ ਜੀ ਉਹ ਕਿਉਂ ਹੋ ਜਾਂਦਾ ਜੀ, ਸਾਨੂੰ ਇਹ ਵੀ ਦੱਸੋ।
ਸਰ ਕਾਰਨ ਦੇਖੋ, ਹੁਣ ਅਸੀਂ ਕਿੱਥੇ ਰਹਿ ਰਹੇ ਹਾਂ, ਇੰਨੇ ਪੋਲਿਊਟਡ ਏਰੀਆ ਦੇ ਵਿੱਚ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੀ ਵਧੀਆ ਜਗ੍ਹਾ ਤੇ ਰਹਿ ਰਹੇ ਹੋ, ਤੁਹਾਡਾ ਆਪਣਾ ਪਿੰਡ ਹੈ ਜਿੱਥੇ ਖੇਤੀਬਾੜੀ ਹੈ, ਜਾਂ ਤੁਸੀਂ ਦਿੱਲੀ ਵਰਗੇ ਸ਼ਹਿਰ 'ਚ ਰਹਿ ਰਹੇ ਹੋ।
ਠੀਕ ਹੈ।
ਹੁਣ ਡਿਪੈਂਡ ਕਰਦਾ ਨਾ ਸਰ ਦੋਨਾਂ ਦਾ ਜਿਹੜਾ ਐਟਮੋਸਫੀਅਰ ਹੈ।
ਸ਼ਹਿਰ ਲੁਧਿਆਣੇ ਦਾ ਵੀ ਵਾਤਾਵਰਣ ਜੀ ਬਸ ਰੱਬ ਸਹਾਰੇ ਹੈ।
ਹਾਂ ਬਿਲਕੁਲ, ਜਿਵੇਂ ਐਨਵਾਇਰਮੈਂਟ ਦੇਖਣਾ ਪਏਗਾ ਵੀ ਇਹ ਕਿੰਨਾ ਕ੍ਰਿਟੀਕਲ ਹੈਗਾ ਤੇ ਕਿੰਨਾ ਕੁ ਪਿਓਰ ਆ, ਹਨਾ।
ਠੀਕ ਹੈ,
ਤੇ ਉਸ 'ਤੇ ਡਿਪੈਂਡ ਕਰਦਾ ਉਹਨਾਂ ਦੀ ਜਿਹੜੀ ਜਿਹੜੀ ਉਹਨਾਂ ਦੀ health ਹੈਗੀ ਹੈ ਉਸ ਤੇ ਡਿਪੈਂਡ ਕਰੇਗਾ।
ਠੀਕ ਹੈ।
ਹੁਣ ਜੇ
ਮਤਲਬ ਉਹਨਾਂ ਦੇ ਨੱਕ ਦੀ ਏਅਰ health ਉਸ ਤੇ ਹੀ ਡਿਪੈਂਡ ਕਰੇਗੀ, ਏਅਰ health ਕਹਿ ਲਈਏ ਅਸੀਂ।
ਹਾਂ, ਉਹ ਰਹਿ ਕਿੱਥੇ ਰਹੇ ਹੈ, ਕਿੱਦਾਂ ਦੇ ਮਾਹੌਲ 'ਚ ਰਹਿ ਰਹੇ, ਉਸ ਤੇ ਡਿਪੈਂਡ ਕਰੇਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ
ਜ਼ਿਆਦਾਤਰ ਪੋਲਿਊਸ਼ਨ ਵਾਲੇ ਏਰੀਆ 'ਚ ਰਹਿਣ ਵਾਲੇ ਲੋਕਾਂ ਦੀ ਏਅਰ health ਦਾ ਮਤਲਬ ਵੀ ਅਸੀਂ ਕਹਿ ਲਈਏ ਵੀ ਉਹ ਜਿਹੜੀਆਂ ਅਸੀਂ ਕਹਿ ਲਈਏ ਸਾਹ ਲੈਣ ਵਾਲੀਆਂ ਇਹ ਅਸੀਂ ਕਹਿ ਲਈਏ ਵੀ ਨੱਕ ਹੈਗਾ, ਉਹਦੀਆਂ ਜਿਹੜੀਆਂ ਗ੍ਰੰਥੀਆਂ ਨੇ ਸੁੰਗੜ ਜਾਂਦੀਆਂ ਨੇ।
ਗ੍ਰੰਥੀਆਂ ਸੁੰਗੜ ਜਾਂਦੀਆਂ, ਉਹਨਾਂ ਦੇ ਅੰਦਰ ਪੋਸਟੀਰੀਅਰ ਪਿਛਲੇ ਪਾਸੇ ਨੱਕ ਦੇ ਮਿਊਕਸ ਬਣਦਾ। ਜਦੋਂ ਮਿਊਕਸ ਬਣਦਾ ਸਰ, ਤਾਂ ਫਿਰ ਉਹ ਸਵੈਲਿੰਗ ਹੋ ਜਾਂਦੀ ਹੈ।
ਅੱਛਾ।
ਜਦੋਂ ਪਿੱਛੇ ਨੱਕ ਦੇ ਪਿੱਛੇ ਸਵੈਲਡ ਹੋ ਜਾਂਦਾ, ਸਵੈਲਿੰਗ ਹੋ ਜਾਂਦੀ ਹੈ, ਸਾਹ ਸੌਖਾ ਆਉਂਦਾ ਨਹੀਂ ਹੈਗਾ ਤੇ ਉੱਥੇ ਕਫ ਜੰਮਣਾ ਸ਼ੁਰੂ ਹੋ ਜਾਂਦਾ। ਜਦੋਂ ਕਫ ਯਾਨੀ ਮਿਊਕਸ ਯਾਨੀ ਬਲਗਮ ਇਹ ਜਦੋਂ ਬਣਦਾ ਹੈ ਤਾਂ ਫਿਰ ਇਹ ਸਰ ਸਾਡਾ ਜਿਹੜਾ ਅਨਦਰ ਹੈਗਾ ਇਹ ਲੰਗਸ, ਫਿਰ ਇਹ ਲੰਗਸ ਤੇ ਜਾ ਕੇ ਇਹ ਅਫੈਕਟ ਕਰਦਾ
ਮਤਲਬ ਫੇਫੜਿਆਂ ਤੇ।
ਜੀ, ਫੇਫੜਿਆਂ ਤੇ, ਕਿਉਂਕਿ ਇਹ ਤਾਂ ਹੋ ਗਿਆ ਜੀ ਵਨ ਏਅਰਵੇ ਹੈ ਨਾ, ਤੇ ਹੁਣ ਇਹ ਜਿਹੜੇ ਲੰਗਸ ਹੈਗੇ ਸਰ ਇਸ ਤੇ ਜਾ ਕੇ ਅਫੈਕਟ ਕਰੇ, ਕਿਉਂਕਿ ਇਹਨਾਂ ਦੀ ਜਿਹੜੀ ਕੰਟਰੈਕਸ਼ਨ ਹੈ ਉਹ ਇਕੁਅਲ ਨਹੀਂ ਹੋਣੀ, ਕਿਉਂਕਿ ਜਦੋਂ ਉਹਨਾਂ ਨੂੰ ਕ੍ਰੋਨਿਕ ਹੋ ਜਾਂਦਾ, ਲਗਾਤਾਰ ਉਹਨਾਂ ਦੇ ਬਲਗਮ ਬਣਦੀ ਰਹਿੰਦੀ, ਉਦੋਂ ਹੁੰਦਾ ਕਿ ਉਹਨਾਂ ਨੂੰ ਸਾਹ ਔਖਾ ਔਖਾ ਹੁੰਦਾ ਹੈ ਨਾ।
ਠੀਕ ਹੈ, ਠੀਕ ਹੋ ਗਿਆ। ਠੀਕ ਹੈ, ਠੀਕ ਹੈ,
ਜਦੋਂ ਸਾਹ ਔਖਾ ਹੁੰਦਾ ਯਾਨੀ ਕਿ ਉਹਨਾਂ ਦੇ ਲੰਗਸ ਤੇ ਉਹਨਾਂ ਦੇ ਫੇਫੜਿਆਂ ਤੇ ਬਲਗਮ ਜੰਮਣੀ ਸ਼ੁਰੂ ਹੋ ਜਾਂਦੀ ਹੈਗੀ ਆ, ਜਿਹਦੇ ਕਰਕੇ ਸਮ ਟਾਈਮ ਉਹਨਾਂ ਨੂੰ ਸੀਟੀਆਂ ਵੱਜਦੀਆਂ ਕੰਨ ਦੇ ਵਿੱਚ, ਜਦੋਂ ਵੂਪਿੰਗ ਵੂਪਿੰਗ ਮਤਲਬ ਸਾਹ ਔਖਾ ਔਖਾ ਆਵਾਜ਼ ਆਉਂਦੀ ਹੈ, ਕੋਲੇ ਬੈਠਿਆਂ ਵੀ ਉਹਨਾਂ ਦੀ ਛਾਤੀ ਛੈ ਛੈ ਗੈਂ ਗੈਂ ਕਰਦੀ ਹੈਗੀ ਹੈ ਹਨਾ, ਛਾਤੀ ਵੀ ਵੱਜਦੀ ਹੈਗੀ ਹੈ।
ਓਕੇ। ਹਾਂਜੀ, ਰਾਤ ਨੂੰ ਖਰਾਟੇ ਵੀ ਬਹੁਤ ਵੱਜਦੇ ਨੇ
ਰਾਤ ਨੂੰ ਕਈ ਵਾਰੀ ਬੱਚਿਆਂ ਨੂੰ ਵੀ, ਬਜ਼ੁਰਗਾਂ ਨੂੰ ਵੀ ਰਾਤ ਨੂੰ ਉਹਨਾਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਸਾਹ ਲੈਣਾ।
ਬੱਚਿਆਂ ਦਾ ਤਾਂ। ਛੋਟੀਆਂ ਬੱਚਿਆਂ ਦੀ ਜੇਕਰ ਅਸੀਂ ਗੱਲ ਕਰੀਏ, ਉਹ ਵੀ ਖਰਾਟੀਆਂ ਮਾਰਦੀਆਂ ਨੇ ਜੀ ਅੱਜ ਕੱਲ੍ਹ।
ਹਾਂ ਸਰ, ਬਿਲਕੁਲ ਤੁਹਾਡੀ ਗੱਲ ਸਹੀ ਹੈ ਸਰ। ਉਹਨਾਂ ਦਾ ਜਿਹੜਾ ਇਮਿਊਨਿਟੀ ਸਿਸਟਮ ਹੈ ਨਾ ਸਰ, ਉਹ ਇੰਨਾ ਸਟਰੋਂਗ ਨਹੀਂ ਹੁੰਦਾ, ਕਿਉਂਕਿ ਅੱਜ ਦੇ ਟਾਈਮ ਤੁਹਾਨੂੰ ਪਤਾ ਹੈ ਉਹ ਬੱਚਿਆਂ ਨੇ ਜਨਮ ਲਿਆ ਜਿਹੜੀ ਮਾਂ ਦੀ ਕੁੱਖੋਂ, ਨਾ ਤਾਂ ਉਹ ਮਾਂ ਨੇ ਅੱਜ ਦੇ ਟਾਈਮ 'ਤੇ ਚੰਗਾ ਖਾਣਾ ਪੀਣਾ ਹੈ ਤੇ ਨਾ ਹੀ ਉਹ ਮਾਂ ਦੀ ਕੋਈ ਇੰਨੀ ਐਕਸਰਸਾਈਜ਼।
ਹਾਂਜੀ।
ਉਸ ਕਰਕੇ ਨਾ ਸਰ ਥੋੜ੍ਹਾ ਜਿਹਾ ਜਿਹੜਾ ਸਿਸਟਮ ਹੈ ਉਹ ਪਹਿਲਾਂ ਹੀ ਵੀਕ ਹੁੰਦਾ, ਪਰ ਅਗਾਂਹ ਅਸੀਂ ਉਸ ਤੋਂ ਬਾਅਦ ਕਰਦੇ ਉਹ ਚੀਜ਼ਾਂ ਔਰ ਅਸੀਂ ਰਹਿ ਉੱਥੇ ਰਹੇ ਹਾਂ।
ਓਕੇ,
ਇਹਦੇ ਮੇਨ ਰੀਜ਼ਨਸ ਹੈਗੇ ਸਰ ਵੀ ਜਿਹੜਾ ਉਹਨਾਂ ਦਾ ਪ੍ਰੋਬਲਮ ਹੈਗੀ ਹੈ ਉਹ ਨੋਰਮਲ ਸੌਖੇ ਸਾਹ ਤੋਂ ਫਿਰ ਇਹ ਔਖੇ ਸਾਹ ਵੱਲ ਹੋ ਜਾਂਦੀ ਹੈ, ਤੇ ਜਦੋਂ ਔਖਾ ਸਾਹ ਹੁੰਦਾ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਇਹੀ ਪ੍ਰੋਬਲਮ, ਇਹੀ ਡਿਜ਼ੀਜ਼ ਉਹਨਾਂ ਨੂੰ ਅਸਥਮਾ ਵੱਲ ਲੈ ਜਾਂਦੀ ਹੈਗੀ ਹੈ।
ਓਕੇ। ਮਤਲਬ ਫਿਰ ਉਹਨੂੰ ਅਸੀਂ ਜਿਹੜਾ ਮਰਜ਼ੀ ਨਾਂ ਦੇ ਦਈਏ।
ਸਰ ਜੇ ਆਪਾਂ ਨਾ ਤਾਂ ਹੁਣ ਜੇ ਤੁਸੀਂ ਕਹਿੰਦੇ ਵੀ ਕੁਛ ਮਰਜ਼ੀ ਕਹਿ ਦਈਏ ਭਾਵੇਂ, ਪਰ ਡਿਜ਼ੀਜ਼ ਇੱਕ ਹੈ। ਜੇ ਮੈਂ ayurveda ਦੇ ਅਕੋਰਡਿੰਗ ਗੱਲ ਕਰਾਂ, ayurveda ਦੇ ਲੌਜਿਕ ਤੋਂ ਸਰ ਇਹ ਹੈ ਤਾਂ ਕਫ ਨਾ ਸਰ।
ਠੀਕ ਹੈ। ਜੀ ਜੀ ਜੀ। ਠੀਕ ਹੈ,
ਹੁਣ ਹੁੰਦਾ ਕੀ ਹੈ ਕਿ ਕਫ ਕਿਹਦੇ ਨਾਲ ਰਲਦੀ ਹੈ? ਅਸੀਂ ਜਦੋਂ ਇੱਕ ayurveda doctor ਨੇ ਡਾਇਗਨੋਸ ਕਰਕੇ ਮੈਡੀਸਨ ਦੇਣੀ ਹੈ, ਮੈਡੀਸਨ ਤਿਆਰ ਕਰਨੀ ਹੈ, ਹੁਣ ਕਫ ਪ੍ਰਕਿਰਤੀ ਜਿਹੜੀ ਹੈ ਉਹ ਵਾਯੂ ਦੇ ਨਾਲ, ਮਤਲਬ ਇਹ ਪਿੱਤ ਤੇ ਵਾਤ, ਹੁਣ ਇਹ ਕਫ ਕਿਹਦੇ ਨਾਲ ਕਿੰਨਾ ਬੈਲੈਂਸ ਕਰ ਰਹੀ ਹੈਗੀ, ਕਿੰਨੀ ਇੰਬੈਲੈਂਸ ਹੋਈ ਹੋਈ ਹੈ ਜਿਹੜੀ ਕਫ ਹੈ ਉਹ ਪਿੱਤ ਤੇ ਵਾਤ ਦੇ ਨਾਲ ਕਿੰਨੀ ਇੰਬੈਲੈਂਸ ਹੋ ਗਈ, ਕਿੰਨੀ ਦੂਸ਼ਿਤ ਹੋ ਗਈ, ਉਹਦੇ ਅਕੋਰਡਿੰਗ ਪ੍ਰੇਮ ayurveda ਕਲੀਨਿਕ ਤੇ ਦਵਾਈ ਤਿਆਰ ਕੀਤੀ ਜਾਂਦੀ ਹੈ।
ਠੀਕ ਹੈ, ਠੀਕ ਹੈ,
ਇਸ ਕਰਕੇ ਸ਼ਾਇਦ ਕੁਝ ਵੱਖਰਾ ਹੀ ਰਿਜ਼ਲਟ ਆ ਰਿਹਾ।
ਓਕੇ। ਜੀ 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 ਜੀ। ਮੈਮ ਫਿਰ ਜਿਹੜਾ ਰੇਸ਼ਾ, ਰੇਸ਼ੇ ਦਾ ਕੀ ਹੱਲ ਹੈ ਜੀ, ਜਿਹੜਾ ਰੇਸ਼ਾ ਵੱਧ ਜਾਂਦਾ ਜੀ?
ਰੇਸ਼ਾ ਵੀ ਤਾਂ ਵੱਧਦਾ ਜੀ, ਤਾਂ ਹੀ ਉਹ ਜਾ ਕੇ ਫੇਫੜਿਆਂ ਦੇ ਉੱਤੇ ਜਮ੍ਹਾਂ ਹੁੰਦਾ, ਤਾਂ ਹੀ ਉਹ ਕਿਤੇ ਹਾਰਟ ਵਾਲੇ ਪਾਸੇ ਜਮ੍ਹਾਂ ਹੋ ਗਿਆ, ਜਿੱਥੇ ਥਾਂ ਮਿਲ ਗਈ ਉਹ ਜਮ੍ਹਾਂ ਹੋ ਗਿਆ ਤੇ ਉਹੀ ਅੰਗ ਨੂੰ, ਉਹੀ ਚੀਜ਼ ਨੂੰ ਉਹਨੇ ਮਤਲਬ ਪ੍ਰੋਬਲਮ ਕਰਨੀ ਸ਼ੁਰੂ ਕਰਤੀ।
ਸਰ, ਜਿਹੜਾ ਹੁਣ ਦੇਖੋ ਸਾਡਾ ਖਾਣਾ ਪੀਣਾ, ਜਿਵੇਂ ਤੁਸੀਂ ਕਹਿੰਦੇ ਵੀ ਰੇਸ਼ਾ, ਕਫ ਤਾਂ ਹਰ ਇੱਕ ਦੇ ਅੰਦਰ ਬਣੂਗਾ, ਕਿਸੇ ਦਾ ਥੋੜਾ, ਕਿਸੇ ਦੇ ਬਾਹਲਾ, ਹਨਾ।
ਜੀ ਠੀਕ ਹੈ।
ਹੁਣ ਡਿਪੈਂਡ ਇਹ ਕਰਦਾ ਕਿ ਕਫ ਰਿਲੀਜ਼ ਹੋ ਰਿਹਾ ਕਿ ਨਹੀਂ। ਕਈਆਂ ਦਾ ਕੀ ਹੁੰਦਾ ਕਿ ਕਫ ਨਿਕਲਦਾ ਹੀ ਨਹੀਂ ਹੈਗਾ, ਉਹ ਕਹਿੰਦੇ ਕਿ ਸਾਡੇ ਨੱਕ ਦੇ ਪਿੱਛੇ ਪਿੱਛੇ ਸਾਨੂੰ ਖਾਰਿਸ਼ ਹੁੰਦੀ ਰਹਿੰਦੀ ਹੈ, ਕਈਆਂ ਦਾ ਸਿਰ ਭਾਰਾ ਰਹਿਣ ਲੱਗ ਜਾਂਦਾ ਹੈਗਾ, ਹਨਾ।
ਭਾਰਾ ਰਹਿੰਦਾ। ਨਹੀਂ, ਜਿਨ੍ਹਾਂ ਨੂੰ ਨਿਕਲਦੀ ਆ ਉਹ ਕਹਿੰਦੇ ਸਾਨੂੰ ਤਾਂ ਨਿਕਲਦੀ ਬੜੀ ਹੈ ਜੀ, ਉਹ ਦਵਾਈਆਂ ਲੈ ਕੇ ਰੋਕੀ ਜਾਂਦੇ ਨੇ। ਦਵਾਈਆਂ ਲੈ ਕੇ ਰੋਕਣਾ ਬਲਗਮ ਨੂੰ ਠੀਕ ਹੈ?
ਸਰ, ਜਿਹੜੀ ਤੁਸੀਂ ਗੱਲ ਕਰਦੇ ਹੋ ਉਹ ਕਫ ਨਹੀਂ ਨਿਕਲਦੀ ਸਰ, ਉਹ ਨਾ ਪਾਣੀ ਰਿਸਦਾ ਉਹਨਾਂ ਦੇ। ਜਿਹੜੀ ਤੁਸੀਂ ਬੜੀ ਵਧੀਆ ਗੱਲ ਕੀਤੀ ਸਰ, ਉਹ ਕਹਿੰਦੇ ਕਿ ਅਸੀਂ ਨੱਕ ਸਾਡਾ ਵਗਦਾ ਰਹਿੰਦਾ, ਇਹ ਗੱਲ ਆਉਂਦੀ ਆ ਹਰ ਵੇਲੇ ਰੁਮਾਲ, ਯਾਨੀ ਕਿ ਉਹਨਾਂ ਦਾ ਨਾ ਪਤਲਾ ਮਿਊਕਸ ਨਿਕਲਦਾ ਬਾਹਰ ਸਰ।
ਅੱਛਾ, ਹਾਂਜੀ ਹਾਂਜੀ, ਹਰ ਵੇਲੇ ਰੁਮਾਲ ਹੱਥ 'ਚ ਹੀ ਰਹਿੰਦਾ ਜੀ।
ਜਿਹੜੀ ਅਸਲ 'ਚ ਜਿਹੜੀ ਕਫ ਹੈ ਉਹ ਕਫ ਲੰਗਸ ਤੇ ਜੰਮਦੀ ਹੈ, ਉਹਨਾਂ ਦੇ ਫੇਫੜਿਆਂ ਤੇ ਜੰਮਦੀ ਹੈ, ਪਰ ਉਹ ਪਾਣੀ ਪਾਣੀ ਰਿਸਦਾ।
ਜੀ ਜੀ
ਜੇ ਉਹ ਕਫ ਪੂਰੀ ਨਿਕਲੇ ਫਿਰ ਤਾਂ ਉਹਨਾਂ ਨੂੰ ਦਿੱਕਤ ਆਵੇ ਹੀ ਨਾ ਸਰ।
ਜੀ, ਠੀਕ ਹੈ।
ਅਕਸਰ ਇਹ ਹੁੰਦਾ।
ਅੱਛਾ ਫਿਰ ਮੈਮ, ਜਿਹੜਾ ਤੁਸੀਂ ਇਹ ਨੁਸਖਾ ਫਾਰਮੂਲਾ ਅੱਜ ਦਾ ਰੱਖਿਆ, ਤੁਸੀਂ ਦੇਖੋ ਇਹ ਅਦਰਕ ਰੱਖਿਆ ਹੈ, ਅਦਰਕ ਦੇ ਨਾਲ ਇਹ ਸ਼ਹਿਦ ਰੱਖਿਆ, ਮੁਲੱਠੀ ਹੋ ਗਈ, ਹਲਦੀ ਹੋ ਗਈ, ਤੇ ਫਿਰ ਇਹਦੇ ਨਾਲ ਹੱਲ ਤੁਸੀਂ ਐਲਰਜੀ ਦਾ, ਛਿੱਕਾਂ ਦਾ, ਨਜ਼ਲੇ ਦਾ, ਜ਼ੁਕਾਮ ਦਾ, ਬਲਗਮ ਦਾ, ਰੇਸ਼ੇ ਦਾ, ਅੱਧੇ ਸਿਰ ਦਰਦ ਦਾ, ਪੂਰੇ ਸਿਰ ਦਰਦ ਦਾ, ਇੱਕ ਪਾਸੇ ਸਿਰ ਦਰਦ ਦਾ ਕਰਨ ਵਾਲੇ ਹੋ?
ਸਰ, ਮੈਂ ਕਰਾਉਣ ਵਾਲੀ ਹਾਂ ਇਹਦਾ ਟ੍ਰੀਟਮੈਂਟ, ਉਹਨਾਂ ਨੂੰ ਘਰੇ ਹੀ ਕਰਾਉਣ ਵਾਲੀ ਹਾਂ।
ਠੀਕ ਹੈ ਜੀ, ਓਕੇ,
ਜਿਸ ਤਰ੍ਹਾਂ ਕਿ ਪਹਿਲੀ ਵੀਡੀਓ 'ਚ ਡਾਕਟਰ ਸਾਹਿਬ ਨੇ ਜਿਹੜੀ ਫਾਰਮੂਲੇਸ਼ਨ ਪਾਈ ਸੀ, ਉਹਦਾ ਰਿਜ਼ਲਟ ਜਿਹਨੂੰ ਮੈਂ ਕਵਾਂ, ਉਹ ਰਿਜ਼ਲਟ ਆਇਆ।
ਠੀਕ ਠੀਕ ਹੈ,
ਤੇ ਉਸੇ ਤਰੀਕੇ ਹੁਣ ਮੈਂ ਆਪਣੇ ਪੇਸ਼ੈਂਟ ਨੂੰ ਇੱਕ ਚੀਜ਼ ਦੱਸਣੀ ਹੈ ਵੀ ਉਹਨਾਂ ਦੇ ਕਿਚਨ ਦੇ ਵਿੱਚ ਅਦਰਕ ਤਾਂ ਜ਼ਰੂਰ ਹੋਊਗੀ।
ਬਿਲਕੁਲ ਪਿਆ ਜੀ।
ਸਰ, ਹੁਣ ਜਿਹੜੀ ਮੈਂ ਇਹ ਅਦਰਕ ਰੱਖੀ ਹੈ, ਇਹ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਅਦਰਕ ਇਦਾਂ ਹੀ ਲੱਗ ਰਿਹਾ ਵੀ ਜਿਵੇਂ ਇਹਦੇ ਵੀ ਬਲਗਮ ਜੀ ਬਣੀ ਹੋਈ ਹੈਗੀ ਆ ਤੇ ਵਿਚਾਰੇ ਦੇ ਨੱਕ ਤੇ ਸਵੈਲਿੰਗ ਹੋਈ ਹੋਈ ਹੈ, ਇਹ ਇਹੀ ਚੀਜ਼ਾਂ ਮੈਨੂੰ ਲੱਗ ਰਹੀਆਂ ਹੈਗੀਆਂ, ਹੈ ਨਾ ਸਰ?
ਨੱਕ ਇਹਦਾ ਵੀ। ਜੀ ਜੀ ਜੀ, ਤੁਸੀਂ ਦੇਖੋ ਬਿਲਕੁਲ ਅਗਰ ਦੂਰ ਤੋਂ ਦੇਖਿਆ ਜਾਵੇ ਤੇ ਨੱਕ ਸੁੱਜਿਆ ਸੁੱਜਿਆ ਲੱਗਦਾ ਜੀ ਮੈਮ ਅਦਰਕ ਦਾ ਵੀ।
ਸਰ, ਇਸੇ ਕਰਕੇ ਬੜਾ ਲੱਭ ਕੇ ਜੇ ਵੀ ਮਤਲਬ ਆਹ ਕੰਡੀਸ਼ਨ ਹੁੰਦੀ ਹੈ, ਹੁਣ ਆਪਾਂ ਨੇ ਇਸੇ ਨੂੰ ਖਾਣਾ, ਕਹਿਣ ਦਾ ਭਾਵ ਹੈ ਇਹ ਅਦਰਕ ਨੂੰ ਹੀ।
ਜੀ ਜੀ ਜੀ, ਠੀਕ ਹੈ, ਅਦਰਕ ਨਹੀਂ ਖਾਣਾ।
ਹਾਂ, ਅਦਰਕ ਉਹਨਾਂ ਦੀ ਰਸੋਈ 'ਚ ਹੋਊਗਾ। ਹੁਣ ਡਿਪੈਂਡ ਕਰਦਾ ਜਿਹੜੀ ਤੁਸੀਂ ਗੱਲ ਕੀਤੀ ਵੀ ਕਫ ਪੂਰਾ ਰਿਲੀਜ਼ ਨਹੀਂ ਹੁੰਦਾ, ਕਫ ਪੂਰਾ ਕਿੱਦਾਂ ਰਿਲੀਜ਼ ਹੋਊਗਾ ਸਰ?
ਹਾਂਜੀ,
ਕਿ ਜਦੋਂ ਉਹਨਾਂ ਨੇ ਖਾਣਾ ਖਾਣਾ ਹੈ, ਖਾਣਾ ਖਾਣ ਤੋਂ ਪਹਿਲਾਂ ਉਹਨਾਂ ਨੇ ਅਦਰਕ ਇੱਕ ਪੁੱਟ ਜਿੰਨੀ ਅਦਰਕ ਇਹਨਾਂ ਨੇ ਕੱਟ ਕੇ ਤੇ ਇਸ ਨੂੰ ਨਮਕ ਲਾ ਕੇ ਖਾਣਾ ਖਾਣ ਤੋਂ ਪਹਿਲੇ ਚਬਾਉਣਾ ਸਰ।
ਠੀਕ ਹੈ ਜੀ,
ਦੋ ਟਾਈਮ ਵੀ ਅਦਰਕ ਲੈ ਲੈਣ ਤਾਂ ਨੁਕਸਾਨ ਨਹੀਂ ਕਰਦੀ ਹੈਗੀ। ਤੇ ਇਹ ਅਦਰਕ ਖਾਣ ਤਾਂ ਉਹਨਾਂ ਦਾ ਜਿਹੜਾ ਮੈਟਾਬੋਲਿਜ਼ਮ ਹੈ ਉਹ ਵਧੀਆ ਹੋ ਜਾਊਗਾ, ਕਫ ਰਿਡਿਊਸ ਹੋਏਗੀ। ਤੇ ਵੈਸੇ ਵੀ ਕਫ ਰਿਡਿਊਸ ਕਰਨ ਵਾਸਤੇ ਹੁਣ ਆਪਾਂ ਇਹ ਹਲਦੀ ਰੱਖੀ ਹੋਈ ਹੈ, ਸਭ ਨੂੰ ਪਤਾ ਹੈ ਸਰ, ਹਲਦੀ ਸਭ ਦੇ ਘਰ ਹੈ ਤੇ ਹਲਦੀ ਸਭ ਨੂੰ ਪਤਾ ਹੈ, ਦੁੱਧ ਦੇ ਵਿੱਚ ਹਲਦੀ ਆ, ਇਹ ਹਲਦੀ ਦਾ ਚੂਰਨ ਵੀ ਲੈ ਸਕਦੇ ਆ ਸਰ, ਜਿਵੇਂ 1 ਪਿੰਚ ਲੈ ਲੈਣ ਹਲਦੀ ਨੂੰ। ਹਲਦੀ ਜ਼ਿਆਦਾ ਤਾਸੀਰ 'ਚ ਨਹੀਂ ਲੈਣੀ ਕਿਉਂਕਿ ਮੈਂ ਹਾਂ ਖੁਸ਼ਕ ਹੁੰਦੀ ਹੈ।
ਠੀਕ ਹੈ, ਖੁਸ਼ਕ ਹੁੰਦੀ ਹੈ ਫਿਰ
ਮੈਂ ਇਹ ਚਾਹੁੰਦੀ ਹਾਂ ਜਿਨ੍ਹਾਂ ਨੂੰ ਕਫ ਦੀ ਦਿੱਕਤ ਆਉਂਦੀ ਹੈ ਉਹ ਸ਼ੁਰੂ ਕਰਨ ਤਾਂ।
ਮੈਡਮ, ਜਿਵੇਂ ਤੁਸੀਂ ਕੀਤਾ ਐਵੇਂ ਵੀ ਬਹੁਤ ਲੋਕਾਂ ਨੂੰ ਹੁੰਦਾ ਜੀ, ਗੱਲ ਗੱਲ ਤੇ ਗੱਲ ਗੱਲ ਤੇ ਗੱਲ ਗੱਲ ਤੇ ਐਂ ਵੀ ਬਹੁਤ ਕਰਦੇ ਨੇ।
ਸਰ ਇਹ ਤਾਂ ਚਲੋ ਸਰ, ਜਿਵੇਂ ਰੈਗੂਲਰ ਬੋਲ ਰਹੇ ਹੈਗੇ ਆ, ਰੈਗੂਲਰ ਬੋਲਦੇ ਬੋਲਦੇ ਆ, ਕਈ ਵਾਰੀ ਗਲਾ ਥੱਕ ਜਾਂਦਾ ਹੈਗਾ, ਇਹ ਉਦੋਂ ਪ੍ਰੋਬਲਮ ਆਉਂਦੀ ਹੈਗੀ ਹੈ।
ਚਲੋ ਤੁਹਾਨੂੰ ਤਾਂ ਬਾਈ ਚਾਂਸ ਹੈ। ਹਾਂਜੀ।
ਬਟ ਹਾਂ, ਜਿਵੇਂ ਉਹ
ਤੇ ਫਿਰ ਜਿਹਨਾਂ ਨੂੰ ਲਗਾਤਾਰ ਹੀ ਹੁੰਦੀ ਰਹਿੰਦੀ ਜੀ, ਹਰ ਵੇਲੇ ਹਰ 2 4 5 ਮਿੰਟ ਬਾਅਦ ਗਲਾ ਸਾਫ਼ ਕਰਨਾ ਪੈਂਦਾ ਉਹਨਾਂ ਨੂੰ।
ਗੱਲ ਸਰ ਤੁਸੀਂ ਬੜੀ ਵਧੀਆ ਕੀਤੀ। ਇਹ ਜਿਹੜੇ ਪੇਸ਼ੈਂਟ ਇਦਾਂ ਦੇ ਹੁੰਦੇ ਆ ਨਾ ਸਰ, ਉਹ ਇਦਾਂ ਕਰਦੇ ਹੈਗੇ ਆ, ਉਹਨਾਂ ਦੀ ਨਾ ਬਲਗਮ ਬਾਹਰ ਰਿਲੀਜ਼ ਨਹੀਂ ਹੁੰਦੀਗੀ। ਜਦੋਂ ਤੱਕ ਬਲਗਮ ਬਾਹਰ ਰਿਲੀਜ਼ ਨਹੀਂ ਹੋਊਗੀ, ਉਹਨਾਂ ਦਾ ਦਿਲ ਕਰੂਗਾ ਕਰਕੇ ਅਸੀਂ ਬਲਗਮ ਕੱਢ ਦਈਏ, ਪਰ ਨਿਕਲਦੀ ਹੈ ਨਹੀਂ।
ਓਕੇ। ਜੀ ਜੀ ਜੀ, ਪਰ ਨਿਕਲਦੀ ਨਹੀਂ, ਗਲਾ ਦਰਦ ਕਰਨ ਲੱਗ ਜਾਂਦਾ ਜੀ ਉਹਨਾਂ ਦਾ ਐਂ ਕਰ ਕਰਕੇ।
ਉਸ ਕੇਸ ਦੇ ਵਿੱਚ ਸਰ ਮੈਨੂੰ ਪਤਾ ਕਿ ਮੇਰੇ ਪੇਸ਼ੈਂਟ ਆਪ ਕਹਿੰਦੇ ਆ, ਅਸੀਂ ਜੇ ਹੁਣੇ ਗੱਲ ਕੀਤੀ ਨਾ ਅਸੀਂ ਵੀ ਅਸੀਂ ਜਿਹੜੀ ਸਵਾਸਨੀ ਬਣਾਈ ਹੈ, ਉਹ ਇੱਕ ਤਾਸੀਰ ਦੇ ਅਕੋਰਡਿੰਗ ਨਹੀਂ ਬਣਾਈ।
ਠੀਕ ਹੈ। ਜੀ ਜੀ,
ਜਿਹਦੀ ਕਫ ਤੇ ਵਾਤ ਪ੍ਰਕਿਰਤੀ ਹੈ ਉਹਦੇ ਲਈ ਅਲੱਗ, ਜਿਹੜੀ ਕਫ ਤੇ ਪਿੱਤ ਹੈ ਉਹਦੇ ਲਈ ਅਲੱਗ।
ਠੀਕ ਹੈ,
ਸਰ ਇਹ ਮੈਡੀਸਨ ਜਿਹੜੀ ਹੈ ਪਿੱਤ ਵਾਲਿਆਂ ਵਾਸਤੇ ਹੈ ਤਾਂ ਇਹ ਕਫ ਵਾਲਿਆਂ ਵਾਸਤੇ ਹੈਗੀ ਹੈ, ਠੀਕ ਹੈ, ਤਾਂ ਹੀ ਇਹਨਾਂ ਨੂੰ ਅਲੱਗ ਕੋਡਿੰਗ ਦਿੱਤੀ ਗਈ ਹੈਗੀ ਹੈ।
ਠੀਕ ਹੈ ਜੀ। ਤੇ ਲੈਣਾ ਕਿਵੇਂ ਹੁੰਦੀ, ਖਾਣੀ ਕਿਵੇਂ ਹੁੰਦੀ ਹੈ ਜੀ?
ਸਰ ਇਹ ਆਪਾਂ ਹੁਣ ਖੁੱਲੀ ਦਿਖਾ ਦਿੰਨੇ ਹੈਗੇ ਆ, ਜਿਵੇਂ ਆਹ ਤਾਸੀਰ
ਠੀਕ ਹੈ। ਇੱਥੇ ਚਮਚਾ ਚਮਚਾ ਲਵਾ ਵੀ ਦਿੰਦੇ ਹੋ ਜੀ ਜੇਕਰ ਕਿਸੇ ਨੂੰ ਪ੍ਰੋਬਲਮ ਆਵੇ?
ਸਰ ਇਹ ਆਪਾਂ ਜਿਵੇਂ ਸਰ ਪਿਛਲੇ ਦਿਨਾਂ 'ਚ ਸ਼ਿਵਰਾਤਰੀ ਸੀਗੀ ਤੇ ਉਹ ਭੰਗ ਹਰ ਇੱਕ ਚੀਜ਼ ਦੇ ਵਿੱਚ ਚੱਲੀ ਚੱਲੀ ਹੈਗੀ ਹੈ ਨਾ, ਤੇ ਇਹ ਆਪਾਂ ਚਮਚ ਇੱਥੇ ਰੱਖੀਦਾ, ਜਿੰਨੇ ਪੇਸ਼ੈਂਟ ਮੇਰੇ ਕੋਲ ਆਉਂਦੇ ਹੈਗੇ ਸੈਂਪਲ ਤੌਰ ਤੇ ਆਪਾਂ ਹਰ ਇੱਕ ਨੂੰ ਦੇ ਵੀ ਦਈਦੀ ਹੈ।
ਅੱਛਾ ਮੈਮ, ਜੀ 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 ਜੀ, ਠੀਕ ਹੈ ਜੀ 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 ਜੀ।
ਇਹਨੂੰ ਤੁਸੀਂ ਟੇਸਟ ਕਰਕੇ ਦੇਖੋ ਸਰ, ਤੁਹਾਨੂੰ ਹੁਣੇ ਹੀ ਫੀਲ ਹੋਣ ਲੱਗ ਜਾਣਾ ਵੀ ਇਹਦੇ ਨਾਲ ਇਮਿਊਨਿਟੀ ਵੀ ਤੁਹਾਡੀ ਕਿੰਨੀ ਚਾਰਜ ਹੋ ਜਾਣੀ ਹੈ।
ਅੱਛਾ, ਕੀ ਬਾਤ ਹੈ। ਅੱਛਾ ਮੈਮ, ਜੇਕਰ ਜਿਹੜੀ ਤੁਹਾਡਾ ਇਹ ਨੁਸਖਾ, ਇਹ ਫਾਰਮੂਲਾ ਹੈ, ਅਚਾਨਕ ਕਿਸੇ ਨੂੰ ਅਸਥਮੇ ਦਾ ਅਟੈਕ ਆ ਗਿਆ ਅਚਾਨਕ, ਮਤਲਬ ਕੋਈ ਪਤਾ ਨਹੀਂ ਹੈਗਾ ਕਦੋਂ ਕਿਸ ਤਰੀਕੇ ਨਾਲ ਅਟੈਕ ਆ ਜਾਵੇ, ਕਿੱਥੇ ਆ ਜਾਵੇ, ਕਿਵੇਂ ਆ ਜਾਵੇ, ਕੋਈ ਟਰੈਵਲਿੰਗ 'ਚ ਹੈ, ਕੋਈ ਕੰਮ ਤੇ ਹੈ, ਕੋਈ ਸਕੂਲ 'ਚ ਹੈ, ਤੇ ਉਹਦੇ ਤੋਂ ਇਹ ਬਚਾਅ ਕਰੇਗਾ ਇਹ ਚਮਚਾ?
ਸਰ ਜਿਵੇਂ ਵੱਡੀ ਗੱਲ ਹੁਣ ਲੇਟੈਸਟ ਦੱਸਾਂ, ਜਦੋਂ ਦੀ ਆਪਾਂ ਡਾਕਟਰ ਸਾਹਿਬ ਨੇ ਵੀਡੀਓ ਪਾਈ ਹੈ ਸਰ, PGI admit ਸੀਗਾ, ਉਹਨੂੰ ਕ੍ਰੋਨਿਕ ਪ੍ਰੋਬਲਮ ਸੀ, ਕ੍ਰੋਨਿਕ ਯਾਨੀ ਆਪਣੇ ਦਿਨ ਹੀ ਗਿਣ ਰਿਹਾ ਸੀ ਉਹਨਾਂ ਦਾ ਬਜ਼ੁਰਗ।
ਠੀਕ ਹੈ ਜੀ।
ਸਰ ਉਸ ਟਾਈਮ ਤੇ ਮੇਰੇ ਕੋਲ ਆਏ ਆ, ਤੁਹਾਨੂੰ ਪਤਾ PGI ਦੇ ਵਿੱਚ ਕੋਈ ਵੀ ਚੀਜ਼ ਅੰਦਰ ਨਹੀਂ ਲਿਜਾਣ ਦਿੰਦੇ, ICU ਸੀਗਾ ਉਹ, ਕੋਈ ਚੀਜ਼ ਅੰਦਰ ਨਹੀਂ ਨਾ ਲਿਜਾਣ ਦਿੰਦੇ।
ਠੀਕ ਹੈ।
ਤੇ ਉਹਨਾਂ ਨੂੰ ਸਰ ਮੈਂ ਪੰਨੀ 'ਚ ਪਾ ਕੇ ਦਿੱਤੀ, ਮੈਂ ਕਿਹਾ ਪਾਕਟ 'ਚ ਪਾ ਕੇ ਤੁਸੀਂ ਆਪਣੇ ਬਜ਼ੁਰਗ ਨੂੰ ਦੇ ਦੇਣਾ। ਕਹਿੰਦੇ ਮੈਡਮ ਉਹਨੂੰ ਸਾਹ ਹੀ ਨਹੀਂ ਆਉਂਦਾ ਗਾ, ਬਹੁਤ ਔਖਾ ਸਾਹ ਆ ਰਿਹਾ, ਡਾਕਟਰ ਕਹਿ ਰਹੇ ਸੇਵਾ ਕਰ ਲਓ, ਤੇ ਅਸੀਂ ਉੱਥੇ ਰੱਖਿਆ ਹੋਇਆ। ਸਰ ਮੰਨੋਗੇ ਇਸੇ ਸਵਾਸਨੀਲ ਗੋਲਡ ਨੇ ਉਹ ਪੇਸ਼ੈਂਟ ਨੂੰ ਹਫਤੇ 'ਚ ਤੰਦਰੁਸਤ, PGI ਦੇ ਵਿੱਚ ਵੀ ਮੈਡੀਸਨ ਅਸੀਂ ਸਵਾਸਨੀਲ ਭੇਜ ਦਿੱਤੀ ਸੀਗੀ, ਤਾਂ ਹਫਤੇ 'ਚ ਉਹ ਉਹਨਾਂ ਨੇ ਮਤਲਬ ਜਿਹੜਾ ਪੰਪ ਲੱਗਿਆ ਹੋਇਆ ਸੀ ਉਹ ਲੈ ਗਿਆ ਸੀਗਾ ਤੇ ਉਹ ਨਾਰਮਲ ਬਰੀਥਿੰਗ ਸੀਗੀ ਉਹਨਾਂ ਦੀ ਤੇ ਇਸ਼ੂਜ਼ ਜਿਹੜੇ ਸੀ ਬਹੁਤ ਘੱਟ ਗਏ ਸੀ।
ਸਾਹ ਨਾਲ ਸੰਬੰਧਿਤ।
ਫਿਰ ਉਹ ਹਾਂ, ਫਿਰ ਹਫਤੇ ਬਾਅਦ ਉਹਨਾਂ ਨੇ ਬਹਾਨਾ ਮਾਰਿਆ ਵੀ ਇੱਕ ਵਾਰੀ ਅਸੀਂ ਆਪਣੇ ਬਾਪੂ ਜੀ ਨੂੰ ਘਰ ਲਿਜਾਣਾ ਹੈ, ਦੁਬਾਰਾ ਫਿਰ ਐਡਮਿਟ ਕਰਾ ਲਾਂਗੇ, ਘਰ ਜਾਣਾ ਚਾਹੁੰਦੇ ਆ। ਉਸ ਤੋਂ ਬਾਅਦ ਆਪਾਂ ਉਹਨਾਂ ਲਈ ਸਪੈਸ਼ਲ ਸਵਾਸਨੀ ਗੋਲਡ ਤਿਆਰ ਕੀਤੀ ਸਰ।
ਠੀਕ ਹੈ,
ਸਰ ਉਹ ਬਜ਼ੁਰਗ ਵੀ ਅੱਜ ਆਪਣੀ ਖੁਸ਼ੀਆਂ ਮਾਣ ਰਿਹਾ ਆਪਣੇ ਪੋਤੇ ਪੋਤੀਆਂ ਦੇ ਨਾਲ।
ਕੀ ਬਾਤ ਹੈ। ਜੀ ਜੀ ਜੀ। ਮੈਡਮ, ਮਲੱਠੀ ਦਾ ਕੀ ਕਰਨਾ ਜੀ, ਇਹ ਨਹੀਂ ਦੱਸਿਆ।
ਸਰ ਮੁਲੱਠੀ ਹਰ ਇੱਕ ਦੇ ਘਰ ਹੈ, ਮੈਂ ਕਹਿੰਦੀ ਕੁਛ ਨਹੀਂ ਲੱਭਦਾ, ਮੁਲੱਠੀ ਤਾਂ ਸਭ ਦੇ ਕੋਲ ਹੋਊਗੀ ਨਾ।
ਹਾਂਜੀ, ਠੀਕ ਹੈ, ਠੀਕ ਹੈ। ਅਦਰਕ ਦੱਸਤਾ ਸੀ ਕਿ ਤੁਸੀਂ ਔਰ ਹਲਦੀ ਦੱਸਤੀ, ਮਲੱਠੀ ਦਾ ਨਹੀਂ ਦੱਸਿਆ।
ਜਿਵੇਂ ਤੁਸੀਂ ਹੁਣ ਕਿਹਾ ਨਾ ਵੀ ਜਿਹਨੂੰ ਸਾਹ ਹੀ ਬਾਹਲਾ ਔਖਾ ਹੋਵੇ, ਜਿਹੜਾ ਕਰ ਹੀ ਕੁਛ ਨਹੀਂ ਸਕਦਾਗਾ, ਸਰ ਉਹ ਮੁਲੱਠੀ ਹਰ ਇੱਕ ਦੇ ਘਰ ਹੋਊਗੀ।
ਹਾਂਜੀ,
ਮੁਲੱਠੀ ਤਾਂ ਲੈਣਾ ਭੁੱਲਣ ਹੀ ਨਾ ਮੇਰੇ ਕਹਿਣ ਤੇ।
ਠੀਕ ਹੈ।
ਮੁਲੱਠੀ ਜ਼ਬਰਦਸਤ ਆ ਸਾਹ ਵਾਲੇ, ਜਿਹਨੂੰ ਸਾਈਨਸ, ਜਿਹਨੂੰ ਛਿੱਕਾਂ, ਜਿਹਨੂੰ ਕੋਲਡ ਕਫ, ਮੁਲੱਠੀ ਤਾਂ ਸਰ ਵੈਸੇ ਵੀ ਬਹੁਤ ਜ਼ਿਆਦਾ ਕਾਰਗਰ ਹੈ, ਜਿਹਨੂੰ ਸਕਿਨ ਪ੍ਰੋਬਲਮ ਹੋ ਗਈ ਜਾਂ ਲੇਡੀਜ਼ ਦੇ ਹਾਰਮੋਨ ਇੰਬੈਲੈਂਸ ਹੋ ਗਏ ਜਾਂ ਉਹਨਾਂ ਨੂੰ ਪਿਗਮੈਂਟੇਸ਼ਨ ਹੋ ਗਈ, ਐਕਨੇ ਹੋ ਗਿਆ, ਬਲੈਕ ਹੈਡਸ ਹੋ ਗਿਆ, ਰੰਗ ਕਾਲਾ ਹੈ ਤਾਂ ਵੀ ਰੰਗ ਸਰ ਮੁਲੱਠੀ ਦੇ ਨਾਲ ਨਿਖਰਦਾ ਹੀ ਜਾਣਾ।
ਸਾਹ ਵਾਲੇ ਮਰੀਜ਼।
ਇਹਦੇ ਇੰਨੇ ਅਣਗਿਣਤ ਫਾਇਦੇ ਆ।
ਕੀ ਬਾਤ ਹੈ।
ਤੇ ਜਿਨ੍ਹਾਂ ਨੂੰ ਰੇਸ਼ੇ ਦੀ ਪ੍ਰੋਬਲਮ ਹੈ, ਉਹ ਮੁਲੱਠੀ ਬਿਨਾਂ ਤਾਂ ਉਹਨਾਂ ਦਾ ਦਿਨਚਰਿਆ ਹੀ ਨਹੀਂ ਹੈ।
ਜੀ ਜੀ, ਠੀਕ।
ਉਹ ਇਹ ਸੋਚਣ ਮੁਲੱਠੀ ਪਾਊਡਰ ਉਹਨਾਂ ਨੇ ਸਵੇਰੇ ਸ਼ਾਮ ਉਹਨਾਂ ਨੇ ਅੱਧਾ ਚਮਚ ਇਨਟੇਕ ਕਰਨਾ ਹੀ ਕਰਨਾ।
ਜੀ ਜੀ, ਤੇ ਸ਼ਹਿਦ ਦਾ ਜੀ?
ਸਰ ਸ਼ਹਿਦ ਉਹਨਾਂ ਨੇ ਇਹਦੇ 'ਚ ਪਾ ਸਕਦੇ ਹੈਗੇ, ਜਿਵੇਂ ਆਪਾਂ ਹੁਣੇ ਗੱਲ ਕੀਤੀ, ਮੁਲੱਠੀ ਤੇ ਸ਼ਹਿਦ ਮਿਕਸ ਕਰ ਸਕਦੇ ਆ, ਅਦਰਕ ਤੇ ਸ਼ਹਿਦ ਮਿਕਸ ਕਰ ਸਕਦੇ।
ਮੁਲੱਠੀ ਤੇ ਸ਼ਹਿਦ, ਠੀਕ ਹੈ।
ਅਦਰਕ ਨੂੰ ਕੱਦੂਕਸ ਕਰਕੇ ਇਹਦਾ ਜੂਸ ਕੱਢ ਕੇ ਤੇ ਇਹਦੇ ਵਿੱਚ ਸ਼ਹਿਦ ਪਾਣ ਇਕੁਅਲ ਕੁਆਂਟੀਟੀ ਦੇ ਵਿੱਚ ਸਰ, ਮਾਰਨਿੰਗ ਇਨ ਐਮਟੀ ਸਟਮਕ ਲੈਣ।
ਜੀ ਜੀ,
ਅਸੀਂ ਹਲਦੀ ਦੀ ਗੱਲ ਕੀਤੀ, ਇਹ ਕਾਮਨ ਚੀਜ਼ ਮੈਂ ਰੱਖੀ ਹੈ।
ਠੀਕ ਹੈ।
ਹਲਦੀ ਦੀ ਗੱਲ ਕੀਤੀ, ਹਲਦੀ ਦੇ ਵਿੱਚ ਵੀ ਉਹ ਸ਼ਹਿਦ ਪਾ ਕੇ ਲੈ ਸਕਦੇ ਹੈਗੇ ਆ।
ਜੀ ਜੀ ਜੀ। ਅੱਛਾ ਮੈਮ, ਤੇ ਇੱਕ ਆਖਰੀ ਸਵਾਲ, ਸਾਨੂੰ ਇਹ ਦੱਸੋ ਵੀ ਜਿਹੜਾ ਇੱਕ ਚਮਚਾ ਹੈ, ਜਿੰਨੀ ਵੀ ਬਲਗਮ ਹੈ ਮਤਲਬ ਅੰਦਰ ਜੰਮ ਚੁੱਕੀ ਹੈ ਜਾਂ ਜੰਮ ਰਹੀ ਹੈ ਜਾਂ ਜੰਮਣ ਦਾ ਖਦਸ਼ਾ ਹੈ, ਕਿਉਂਕਿ ਕਈ ਵਾਰ ਮਾਹੌਲ ਉਸ ਤਰ੍ਹਾਂ ਦਾ ਹੁੰਦਾ ਕੰਮਕਾਰ ਦਾ ਕਿ ਜਿਸ ਤਰ੍ਹਾਂ ਕਿ ਸਾਡਾ ਤਰਖਾਣ ਭਾਈਚਾਰਾ ਹੋ ਗਿਆ, ਮਿਸਤਰੀ ਭਾਈਚਾਰਾ ਹੋ ਗਿਆ, ਉਹਨਾਂ ਨੂੰ ਜ਼ਿਆਦਾਤਰ ਜਿਹੜੇ ਖਰਾਦ 'ਤੇ ਕੰਮ ਕਰਦੇ ਨੇ ਜਾਂ ਗ੍ਰਾਈਂਡਰ 'ਤੇ ਕੰਮ ਕਰਦੇ ਨੇ ਜਾਂ ਮਿੱਟੀ ਵਗੈਰਾ ਸਾਫ਼ ਕਰਨ ਦੇ ਸਾਡੇ ਜਿਹੜੇ ਸਾਡਾ ਭਾਈਚਾਰਾ ਆ ਗਿਆ, ਜਿਹੜੇ ਰੰਗਸਾਜ਼ ਹੈਗੇ ਨੇ, ਉਹਨਾਂ ਨੂੰ ਵੀ ਕਈ ਵਾਰ ਜਦੋਂ ਗ੍ਰਾਈਂਡਰ ਮਾਰਦੇ ਨੇ ਤੇ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੂੰ ਆ ਜਾਂਦੀਆਂ ਨੇ। ਜੇਕਰ ਰਾਤ ਹੋਣ ਤੋਂ ਪਹਿਲਾਂ ਇੱਕ ਚਮਚਾ ਇਹਦਾ ਇਸਤੇਮਾਲ ਕਰ ਲੈਣ, ਮਤਲਬ ਸੌਣ ਤੋਂ ਪਹਿਲਾਂ, ਕੀ ਸਵੇਰ ਤੱਕ ਉਹਨਾਂ ਦੀ ਸਾਰੀ ਗੰਦਗੀ ਇਹ ਚਮਚਾ ਬਾਹਰ ਕੱਢ ਦੂਗਾ?
ਸਰ ਉਸ ਰਾਤ ਤਾਂ ਕੱਢ ਦੂਗਾ, ਪਰ ਫਰੈਂਕਲੀ ਸਪੀਕਿੰਗ ਉਹਨਾਂ ਨੂੰ ਅਗਲੀ ਰਾਤ ਫਿਰ ਇਹ ਲੈਣੀ ਪੈਣੀ ਹੈ ਜੀ, ਲੈਣੀ ਪੈਣੀ ਹੈ।
ਲਗਾਤਾਰ ਲੈਣੀ ਹੈ, ਠੀਕ ਆ, ਠੀਕ ਹੈ,
ਐਟਲੀਸਟ ਉਹਨਾਂ ਨੂੰ 3 ਮਹੀਨੇ, ਜ਼ਿਆਦਾ ਨਾ ਕਵਾਂ ਮਹੀਨਾ ਤਾਂ ਪੱਕੀ। ਪਰ ਹਾਂ ਇਹ ਜ਼ਰੂਰ ਹੈ ਵੀ ਜੇ ਉਹਨਾਂ ਨੇ ਇੱਕ ਚਮਚਾ ਰਾਤ ਨੂੰ ਲੈ ਕੇ ਸੌਂ ਗਏ, ਅਗਲੇ ਦਿਨ ਉਹਨਾਂ ਦਾ ਕੰਮ ਹੀ, ਮੰਨ ਲਓ ਤੁਸੀਂ ਕਿਹਾ ਵੀ ਤਰਖਾਣਬਾਜੀ ਹੈਗੀ ਹੈ, ਕੰਮ ਹੀ ਲੱਕੜ ਦਾ, ਡਸਟ ਦਾ, ਹਰ ਵੇਲੇ ਧੂੜ ਹੈ ਨਾ, ਡਸਟ ਐਲਰਜੀ ਉਹਨਾਂ ਨੂੰ ਹੈਗੀ ਹੈ, ਤਾਂ ਸਰ ਉਹ ਰਾਤ ਨੂੰ ਇੱਕ ਚਮਚ ਲੈਣ, ਅਗਲਾ ਦਿਨ ਉਹਨਾਂ ਦਾ ਪੂਰਾ ਨਿਕਲ ਜਾਣਾ ਬਿਨਾਂ ਕਿਸੇ ਛਿੱਕਾਂ ਤੋਂ, ਬਿਨਾਂ ਕਿਸੇ ਨੱਕ ਦੇ ਵਿੱਚ ਕੋਈ ਪਾਣੀ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ। ਮਤਲਬ ਗੰਭੀਰ ਬਿਮਾਰੀ ਕੋਈ ਨਹੀਂ ਹੋਊਗੀ ਜੇ ਲਗਾਤਾਰ ਵੀ ਤਾਂ ਉਮਰ ਲੈਂਦੇ ਰਹੇ ਨੇ ਇਸ ਵਾਸਤੇ।
ਸਰ ਮੈਂ ਇਹ ਕਹਿੰਦੀ ਹਾਂ ਵੀ ਇੱਕ ਵਾਰੀ ਸਵਾਂਸੀਣ ਲੈ ਕੇ ਮਹੀਨੇ ਕੁ ਚ ਲੈ ਲੈਣ, ਉਸ ਤੋਂ ਬਾਅਦ ਇਹ ਫਾਰਮੂਲੇਸ਼ਨ ਘਰ ਬਣਾਉਣ ਜਿਹੜੀ ਡਾਕਟਰ ਸਾਹਿਬ ਨੇ ਵੀਡੀਓ ਪਾਈ ਹੋਈ ਹੈਗੀ ਹੈ।
ਠੀਕ ਹੈ ਜੀ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਅਸੀਂ ਟੇਸਟ ਵੀ ਕਰਕੇ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਕਈ ਵਾਰ ਪਹਿਲਾਂ ਵੀ ਤੁਹਾਨੂੰ ਟੇਸਟ ਦਿਖਾਇਆ ਹੈ। ਮੈਮ, ਹਮੇਸ਼ਾ ਹੀ ਟੇਸਟ ਇਨਹੈਂਸ ਹੋਇਆ ਹੁੰਦਾ।
ਸਰ ਕਿਉਂਕਿ ਹੁਣ ਜਿਹੜੀ ਤੁਸੀਂ ਅੱਜ ਟੇਸਟ ਕੀਤੀ ਹੈ ਨਾ ਸਰ, ਇਹ ਨਾਰਮਲ ਸਵਾਸਨੀਲ ਨਹੀਂ ਹੈ। ਅਸੀਂ ਹੁਣੇ ਕੀ ਗੱਲ ਕੀਤੀ ਸੀਗੀ ਕਿ ਕਫ ਦੇ ਨਾਲ ਵਾਤ ਤੇ ਕਫ ਦੇ ਨਾਲ ਪਿੱਤ, ਅਸੀਂ ਪ੍ਰਕਿਰਤੀ ਦੇ ਅਕੋਰਡਿੰਗ ਮੈਡੀਸਨ ਜਿਹੜੀ ਹੁਣ ਤੁਸੀਂ ਟੇਸਟ ਕਰ ਰਹੇ ਹੋ ਵੀ ਇਹਦਾ ਵੱਖਰਾ ਜਿਹਾ ਸਵਾਦ ਹੈਗਾ।
ਜੀ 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 ਜੀ
ਐਤਕੀ ਦਾ ਵੱਖਰਾ ਕਿਉਂ ਹੈ ਸਰ? ਕਿਉਂਕਿ ਬਾਡੀ ਦੇ ਵਿੱਚ ਬੜੇ ਤਰ੍ਹਾਂ ਦੀਆਂ, ਜਦੋਂ ਇਹ ਪ੍ਰੋਬਲਮ ਆਉਂਦੀ ਹੈ ਕਫ ਦੀ, ਤਾਂ ਬਾਡੀ 'ਚ ਬੜੇ ਤਰ੍ਹਾਂ ਦੇ ਦਿੱਕਤਾਂ ਹੋਣ ਲੱਗ ਜਾਂਦੀ, ਬਾਡੀ ਕਮਜ਼ੋਰੀ ਫੀਲ ਕਰਦੀ ਹੈਗੀ। ਕਈ ਵਾਰੀ ਸਾਨੂੰ ਪੇਸ਼ੈਂਟ ਕਹਿੰਦੇ ਮੈਮ ਕਮਜ਼ੋਰੀ ਵਾਲੀ, ਵੈਸੇ ਤਾਂ ਆਪਾਂ ਵੀਕੋਨਿਲ ਬਣਾਈ ਹੋਈ ਹੈ, ਪਰ ਕਈ ਵਾਰੀ ਪੇਸ਼ੈਂਟ ਕਹਿੰਦੇ ਕਿ ਮੈਡਮ ਸਾਨੂੰ, ਬਜ਼ੁਰਗ ਹੁੰਦੇ ਨੇ, ਕਹਿੰਦੇ 60-70 ਸਾਲ ਦੇ, ਮੈਮ ਸਾਨੂੰ ਇੱਕੋ ਸੋਲਿਊਸ਼ਨ ਦੇ ਦਿਓ, ਅਸੀਂ ਬਾਹਲੀਆਂ ਦਵਾਈਆਂ ਨਹੀਂ ਖਾ ਸਕਦੇ। ਇਸ ਕਰਕੇ ਤੁਹਾਨੂੰ ਇਹਦਾ ਜਿਹੜਾ ਸਵਾਦ ਹੈ ਉਹ ਵੱਖਰਾ ਲੱਗਿਆ। ਤੇ ਨਾਲੇ ਆਪਾਂ ਦੇਖੋ ਇੱਥੇ ਲਿਖਿਆ ਹੋਇਆ ਨਾ ਸਵਰਨਯੁਕਤ, ਸਰ ਇਹ ਸਵਰਨਯੁਕਤ ਬਣਾਈ ਹੈ, ਤੇ ਇਹਦੇ ਬਾ ਕਮਾਲ ਰਿਜ਼ਲਟ ਹੈ ਸਰ।
ਜੀ ਜੀ ਜੀ, ਟੇਸਟ ਵੀ ਬੜਾ ਜ਼ਬਰਦਸਤ ਹੈ ਜੀ।
ਸਰ
ਦਿਲ ਕਰਦਾ ਕੌਲੀ ਭਰ ਕੇ ਖਾ ਜਾਈਏ।
ਸਰ, ਕੌਲੀ ਭਰ ਕੇ ਤਾਂ ਨਹੀਂ ਖਾਧੀ ਜਾਣੀ। ਤੁਸੀਂ ਤਾਂ ਕਹਿੰਦੇ ਜਿਹੜਾ 3 ਮਹੀਨੇ ਦਾ ਕੰਮ ਹੈ ਮੈਂ ਛੂ ਮੰਤਰ ਇੱਕ ਚਮਚ ਕਰਦਾ, ਇਦਾਂ ਵੀ ਪੋਸੀਬਲ ਨਹੀਂ ਸਰ, ਥੋੜਾ ਟਾਈਮ ਕੰਜ਼ਿਊਮਿੰਗ ਟ੍ਰੀਟਮੈਂਟ ਹੈ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਅੱਛਾ, ਇਹ ਦੱਸ ਦਿਓ ਵੀ ਜਿਹੜੇ ਕ੍ਰੋਨਿਕਲ ਪੇਸ਼ੈਂਟ ਹੈਗੇ ਨੇ ਜੀ ਸਾਹ ਦੇ, ਜੇ ਉਹਨਾਂ ਨੇ ਮਿਲਣਾ ਹੋਵੇ, ਤੁਹਾਨੂੰ ਮਿਲਣਾ ਹੋਵੇ, ਡਾਕਟਰ ਸਾਹਿਬ ਨੂੰ ਮਿਲਣਾ ਹੋਵੇ, ਤੇ ਕੀ ਰਾਬਤਾ ਕਰਨ ਦਾ ਕੀ ਢੰਗ ਹੈ ਜੀ?
ਸਰ, ਉਹ ਆਪਾਂ ਨੂੰ ਮੋਹਾਲੀ ਮਿਲ ਸਕਦੇ ਹੈਗੇ ਆ। ਮੋਹਾਲੀ ਫੇਜ਼ 10 SCF 61 ਹੈ ਔਰ ਸੈਕਟਰ ਫੇਜ਼ ਮੇਰਾ 64 ਹੈ ਸਰ, ਇੱਥੇ ਮਿਲ ਸਕਦੇ ਆ ਆਪਾਂ ਨੂੰ। ਬਾਕੀ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਸੋ ਦੇਖੋ ਤੁਸੀਂ, ਹਰਮੀਤ ਕੌਰ ਜੀ ਨੇ ਨੁਸਖਾ ਫਾਰਮੂਲਾ ਸਾਡੇ ਨਾਲ ਅੱਜ ਸ਼ੇਅਰ ਕੀਤਾ ਹੈ। ਅਦਰਕ ਵਾਲਾ, ਸ਼ਹਿਦ ਵਾਲਾ, ਸ਼ਹਿਦ ਵਾਲਾ ਮੁਲੱਠੀ ਵਾਲਾ, ਸ਼ਹਿਦ ਵਾਲਾ ਤੇ ਹਲਦੀ ਵਾਲਾ। ਹਰਮੀਤ ਜੀ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਸਾਹ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਮੌਸਮ ਬਦਲਣ ਦੇ ਨਾਲ ਆਉਂਦੀਆਂ ਨੇ, ਤਾਂ ਉਹ ਇਹਨਾਂ ਦਾ ਮਿਸ਼ਰਣ ਇੱਕ ਇੱਕ ਤਰੀਕੇ ਨਾਲ, ਜਿਸ ਤਰੀਕੇ ਨਾਲ ਵੀਡੀਓ 'ਚ ਸਮਝਾਇਆ ਗਿਆ, ਉਸ ਤਰੀਕੇ ਨਾਲ ਕਰ ਸਕਦੇ ਨੇ ਔਰ ਆਪਣੇ ਸਾਹ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਤੋਂ ਨਿਜਾਤ ਪਾ ਸਕਦੇ ਨੇ। ਫਿਲਹਾਲ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਧੰਨਵਾਦ।